ਸਤਿ ਸ਼੍ਰੀ ਅਕਾਲ, SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP 20 ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ। ਅੱਜ Punjab 'ਚ ਚੋਣ ਪ੍ਰਚਾਰ ਕਰਨਗੇ ਕੇਜਰੀਵਾਲ, ਸ਼੍ਰੀ ਦਰਬਾਰ ਸਾਹਿਬ 'ਚ ਮੱਥਾ ਟੇਕਣ ਮਗਰੋਂ ਕਰਨਗੇ ਰੋਡ ਸ਼ੋਅ। ਸਾਬਕਾ ਐਮਐਲਏ SR Kaler ਦੀ ਅਗਵਾਈ 'ਚ ਸ਼੍ਰੋਮਣੀ ਅਕਾਲੀ ਦਲ ਉਮੀਦਵਾਰ ਰਣਜੀਤ ਢਿੱਲੋਂ ਦੇ ਹੱਕ 'ਚ ਕੀਤਾ ਗਿਆ ਚੋਣ ਪ੍ਰਚਾਰ। Punjab 'ਚ ਚੋਣਾਂ ਦੇ ਮੱਦੇਨਜ਼ਰ 80% ਪੁਲਿਸ ਤੇ ਕੇਂਦਰੀ ਬਲਾਂ ਦੀਆਂ 250 ਕੰਪਨੀਆਂ ਕੀਤੀਆਂ ਜਾਣਗੀਆਂ ਤਾਇਨਾਤ। Punjab ਦੇ ਮੈਰੀਟੋਰੀਅਸ ਸਕੂਲਾਂ 'ਚ ਅੱਜ ਤੋਂ ਕਾਉਂਸਲਿੰਗ, ਮੈਰਿਟ ਦੇ ਆਧਾਰ ਤੇ 2400 ਵਿਦਿਆਰਥੀਆਂ ਨੂੰ ਬੁਲਾਇਆ। ਵਿੱਤ ਮੰਤਰੀ Punjab ਹਰਪਾਲ ਸਿੰਘ ਚੀਮਾ ਨੇ ਭਾਜਪਾ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਦੇ ਭਾਜਪਾ ਦੇ ਕਿਸਾਨ ਹਿਤੈਸ਼ੀ ਹੋਣ ਦੇ ਦਿੱਤੇ ਬਿਆਨ ਉੱਤੇ ਟਿੱਪਣੀ ਕਰਦੇ ਹੋਏ ਕਿਹਾ, ਜਾਖੜ ਝੂਠ ਬੋਲ ਕੇ Punjab ਦੇ ਲੋਕਾਂ ਨੂੰ ਗੁੰਮਰਾਹ ਨਹੀਂ ਕਰ ਸਕਦੇ। Aam Aadmi Party Punjab 'ਚੋਂ ਜਿੱਤੇਗੀ ਸਾਰੀਆਂ ਸੀਟਾਂ। ਲੁਧਿਆਣਾ 'ਚ ਮਾਮੂਲੀ ਬਹਿਸ ਮਗਰੋਂ ਨੌਜਵਾਨ ਦਾ ਕਤਲ, ਦੋਸ਼ੀਆਂ ਖਿਲਾਫ ਕਤਲ ਦਾ ਮਾਮਲਾ ਹੋਇਆ ਦਰਜ। ਅਟਾਰੀ ਵਾਘਾ ਸਰਹੱਦ ਤੇ ਰਿਟਰੀਟ ਸੈਰੇਮਨੀ ਦੇ ਸਮੇਂ 'ਚ ਬਦਲਾਵ, ਵੱਧਦੀ ਗਰਮੀ ਕਾਰਨ ਲਿਆ ਗਿਆ ਫੈਸਲਾ। ਮਲੇਰਕੋਟਲਾ 'ਚ ਸਵਾਰੀਆਂ ਨਾਲ ਭਰੀ ਬਲੈਰੋ ਗੱਡੀ ਅਣਪਛਾਤੇ ਵਾਹਨ ਨਾਲ ਟਕਰਾਈ, ਹਾਦਸੇ 'ਚ 20 ਲੋਕ ਜ਼ਖਮੀ। ਗ੍ਰਿਫਤਾਰੀ ਦੇ ਖਿਲਾਫ ਅਰਵਿੰਦ ਕੇਜਰੀਵਾਲ ਦੀ ਪਟੀਸ਼ਨ ਤੇ ਸੁਪਰੀਮ ਕੋਰਟ 'ਚ ਅੱਜ ਹੋਈ ਸੁਣਵਾਈ। ਚਾਰ ਧਾਮ ਯਾਤਰਾ ਨੂੰ ਲੈ ਕੇ ਵੱਡੀ ਖਬਰ, ਮੰਦਰਾਂ ਤੋਂ 200 ਮੀਟਰ ਤੱਕ ਮੋਬਾਈਲ ਫੋਨ ਤੇ ਰਹੇਗੀ ਪਾਬੰਦੀ। ਪਹਿਲਾਂ ਪੀਏ, ਫਿਰ ਨੌਕਰ, ਹੁਣ ਮੰਤਰੀ ਦੀ ਗ੍ਰਿਫਤਾਰੀ। ਝਾਰਖੰਡ 'ਚ 35 ਕਰੋੜ ਕੈਸ਼ ਮਿਲਣ ਮਗਰੋਂ ਈਡੀ ਦਾ ਐਕਸ਼ਨ। 14 ਲੋਕਾਂ ਨੂੰ ਦਿੱਤੇ ਗਏ ਸੀਏਏ ਤਹਿਤ ਨਾਗਰਿਕਤਾ ਪ੍ਰਮਾਣ ਪੱਤਰ, ਗ੍ਰਹਿ ਮੰਤਰਾਲੇ ਨੇ ਜਾਰੀ ਕੀਤਾ ਸਰਟੀਫਿਕੇਟ। ਐਨਆਈਏ ਦੇ ਸਾਬਕਾ ਮੁਖੀ ਨੂੰ ਮਿਲੀ Z+ security, Khalistani ਧਮਕੀਆਂ ਦਰਮਿਆਨ ਸਰਕਾਰ ਨੇ ਲਿਆ ਫੈਸਲਾ। ਕਿਸੇ ਵੀ ਥਾਂ ਤੋਂ ਤਾਕਤ ਇਕੱਠੀ ਕਰੋ, ਕੋਈ ਮਾਂ ਦਾ ਲਾਲ ਨਹੀਂ। ਪੀਐਮ ਮੋਦੀ ਨੇ ਸੀਏਏ ਦਾ ਜ਼ਿਕਰ ਕਰਦੇ Congress ਨੂੰ ਦਿੱਤੀ ਚੇਤਾਵਨੀ। ਐਨਸੀਡਬਲਯੂ ਦੇ ਵਿਭਵ ਕੁਮਾਰ ਨੂੰ ਭੇਜਿਆ ਸਮਨ, ਸਵਾਤੀ ਮਾਲੀਵਾਲ ਨਾਲ ਦੁਰਵਿਵਹਾਰ ਮਾਮਲੇ 'ਚ ਪੁੱਛਗਿੱਛ ਲਈ ਬੁਲਾਇਆ। ਅਮਿਤ ਸ਼ਾਹ ਨੇ ਅਜਿਹਾ ਨਾ ਕਿਹਾ ਹੁੰਦਾ, ਗ੍ਰਹਿ ਮੰਤਰੀ ਤੇ ਭੜਕੇ ਕਪਿਲ ਸਿੱਬਲ, ਕੇਜਰੀਵਾਲ ਖਿਲਾਫ ਦਿੱਤੇ ਬਿਆਨ ਤੇ ਬ੍ਰਿਜ ਭੂਸ਼ਣ ਦੀ ਦਵਾਈ ਯਾਦ। ਲੋਕ ਸਭਾ ਇਲੈਕਸ਼ਨ 2024 'ਚ ਪ੍ਰਿਯੰਕਾ ਗਾਂਧੀ ਦਾ ਵੱਡਾ ਐਕਸ਼ਨ, ਕਿਹਾ ਸਰਕਾਰ ਬਣੀ ਤਾਂ ਔਰਤਾਂ ਨੂੰ ਦੇਵਾਂਗੇ ਹਰ ਮਹੀਨੇ 8500 ਰੁਪਏ। ਸਵਿਟਜ਼ਰਲੈਂਡ ਦੇ ਸਵਿਸ ਟਾਊਨ 'ਚ ਵਿਅਕਤੀ ਨੇ ਪੈਦਲ ਯਾਤਰੀਆਂ ਤੇ ਚਾਕੂ ਨਾਲ ਕੀਤਾ ਹਮਲਾ, ਪੁਲਿਸ ਨੇ ਦੋਸ਼ੀ ਨੂੰ ਕੀਤਾ ਗ੍ਰਿਫਤਾਰ। ਪਾਕਿਸਤਾਨੀ ਸੰਸਦ ਮੈਂਬਰ ਨੇ ਆਪਣੇ ਹੀ ਦੇਸ਼ ਨੂੰ ਦਿਖਾਇਆ ਸ਼ੀਸ਼ਾ, ਕਿਹਾ ਭਾਰਤ ਚੰਦ ਤੇ ਪਹੁੰਚਿਆ। ਆਈਪੀਐਲ 'ਚ ਅੱਜ ਗੁਜਰਾਤ ਤੇ ਹੈਦਰਾਬਾਦ ਹੋਣਗੇ ਆਮੋ ਸਾਹਮਣੇ। ਗੁਜਰਾਤ ਟਾਈਟਨਸ ਨੇ ਹੈਦਰਾਬਾਦ ਵਿਰੁੱਧ 4 ਵਿੱਚੋਂ 3 ਮੈਚ ਜਿੱਤੇ। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ SMZ news.